ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ 18 ਜਨਵਰੀ 2025 ਨੂੰ ਜਿਹੜਾ ਪੇਪਰ ਆਇਆ, ਉਹਦੇ 29 ਨੰਬਰ ਸਵਾਲ ਤੇ ਆ ਗਏ ਬੇਟਾ। ਪੇਪਰ ਕਟਿੰਗ ਐਂਡ ਫੋਲਡਿੰਗ ਦਾ ਸਵਾਲ ਆ ਇਹ। ਤਾਂ ਬੇਟਾ, ਇਹਦੇ ਵਿੱਚ ਪੇਪਰ ਨੂੰ ਕੁਝ ਫੋਲਡ ਦਿੱਤੇ ਹੁੰਦੇ, ਫੋਲਡ ਦੇ ਕੇ ਉਹਦੇ ਤੇ ਕੁਝ ਜਿਹੜੇ ਹੈ ਪੰਚ ਕੀਤਾ ਹੁੰਦਾ, ਤਾਂ ਅਸੀਂ ਦੱਸਣਾ ਹੁੰਦਾ ਵੀ ਕੀ ਉੱਤਰ ਆਉਂਦਾ ਇਹਦਾ। ਆ ਬੇਟਾ, ਇੱਕ 6 ਭੁਜ ਵਾਲੀ ਆਕ੍ਰਿਤੀ, ਪਹਿਲਾਂ ਇਹਨੂੰ ਉੱਪਰ ਨੂੰ ਫੋਲਡ ਕਰ ਲਿਆ, ਫਿਰ ਇਹਨੂੰ ਇੰਜ ਨੂੰ ਫੋਲਡ ਕਰਤਾ, ਠੀਕ ਹੈ। ਇਸ ਤਰ੍ਹਾਂ ਦੀ ਆਕ੍ਰਿਤੀ ਜਦੋਂ ਬਣੀ ਤਾਂ ਤਿੰਨ ਬਿੰਦੀਆਂ ਇਹਦੇ ਤੇ ਲਗਾ ਦਿੱਤੀਆਂ ਗਈਆਂ, ਠੀਕ ਹੈ ਬੇਟਾ। ਜਦੋਂ ਬੇਟਾ ਇਹਦਾ ਪਹਿਲਾ ਫੋਲਡ ਖੋਲਾਂਗੇ ਤਾਂ ਇਹ ਤਿੰਨ ਦੀਆਂ 6 ਹੋ ਜਾਣਗੀਆਂ, ਠੀਕ ਹੈ। 6 ਤੋਂ ਅਗਲੇ ਫੋਲਡ 'ਚ ਟੋਟਲ 12 ਬਿੰਦੀਆਂ ਹੋਣਗੀਆਂ। ਆਹ ਤਿੰਨ ਬੇਟਾ ਜਦੋਂ ਸੈਕੰਡ ਫੋਲਡ ਖੋਲਾਂਗੇ ਤਾਂ ਇੱਥੇ ਧਿਆਨ ਦੇ ਨਾਲ ਦੇਖੋ ਬੇਟਾ, ਇਹ ਆਹਾ ਚੀਜ਼ ਹੈ ਜਿਹੜੀ ਦਿਖਾਈ ਦੇਣ ਲੱਗ ਪਊਗੀ, ਆਹ ਜਿਹੜੀ ਚੀਜ਼ ਹੈ ਸੈਕੰਡ ਫੋਲਡ ਖੋਲਣ ਦੇ ਉੱਤੇ, ਠੀਕ ਹੈ। ਜਦੋਂ ਆਹ ਫੋਲਡ ਖੋਲ ਦਾਂਗੇ ਤਾਂ ਆਹ ਚੀਜ਼ ਦਿਖੂਗੀ। ਆਹ ਜਦੋਂ ਸਾਰੀ ਖੋਲ ਦਵਾਂਗੇ ਤਾਂ ਇਹਦੇ ਵਰਗੀ ਚੀਜ਼ ਹੀ ਹੋਰ ਆ ਜਿਹੜੀ ਉਹ ਥੱਲੇ ਬਣ ਜੂਗੀ। ਇਹਦਾ ਮਤਲਬ 3 ਤੇ 3 6, 6 ਤੇ 6 ਹੀ ਬਿੰਦੀਆਂ ਇਹਦੇ ਪੈਰਲਲ ਥੱਲੇ 12 12 ਬਣ ਜਾਣਗੀਆਂ। ਤਾਂ ਇਸ ਕਰਕੇ B1 ਆ ਜਿਹੜਾ ਇਹਦਾ ਰਾਈਟ ਆਨਸਰ ਬਣ ਜਾਊਗਾ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ 30। ਸਵਾਲ ਨੰਬਰ 30 ਦੇ ਵਿੱਚ ਬੇਟਾ ਆ ਇਹਨੂੰ ਪਹਿਲਾਂ ਇਸ ਤਰ੍ਹਾਂ ਫੋਲਡ ਕਰ ਦਿੱਤਾ ਗਿਆ ਪੇਪਰ ਹੈ, ਇਹਨੂੰ ਫਿਰ ਇਸ ਤਰ੍ਹਾਂ ਫੋਲਡ ਕਰ ਦਿੱਤਾ ਗਿਆ ਚੌਥਾ, ਠੀਕ ਹੈ। ਫਿਰ ਇਹਦੇ ਇੱਥੇ ਹੈ ਜਿਹੜਾ ਇਹ ਕੱਟ ਲਗਾ ਦਿੱਤਾ ਗਿਆ, ਠੀਕ ਹੈ, ਪੰਚ ਕਰ ਦਿੱਤਾ ਗਿਆ। ਫਿਰ ਬੇਟਾ ਜਦੋਂ ਇਹ ਫੋਲਡ ਖੁੱਲੂਗਾ, ਠੀਕ ਹੈ, ਜਦੋਂ ਇੱਥੇ ਕੱਟ ਲਗਾਇਆ ਗਿਆ ਨਾ, ਤਾਂ ਜਦੋਂ ਇਹ ਫੋਲਡ ਖੁੱਲੂਗਾ ਬੇਟਾ ਤਾਂ ਇਹਦੇ ਪੈਰਲਲ ਹੀ ਕੱਟ ਹੈ ਜਿਹੜਾ ਇੱਥੇ ਆ ਜਾਊਗਾ। ਇਹਦਾ ਮਤਲਬ ਆਹ ਆਕ੍ਰਿਤੀ ਹੈ ਜਿਹੜੀ ਜਦੋਂ ਆ ਅੱਧਾ ਫੋਲਡ ਖੋਲਤਾ ਤੇ ਆਹ ਆਕ੍ਰਿਤੀ ਬਣੂਗੀ, ਠੀਕ ਹੈ। ਆਹ ਆਕ੍ਰਿਤੀ ਬਣੂਗੀ, ਆਹ ਆਕ੍ਰਿਤੀ ਨੂੰ ਬਣਾ ਕੇ ਆਹ ਆਕ੍ਰਿਤੀ ਬਣੂਗੀ। ਜਦੋਂ ਫਿਰ ਇਹਦਾ ਪੂਰਾ ਫੋਲਡ ਖੋਲ ਦਿੱਤਾ ਜਾਊਗਾ ਤਾਂ ਫਿਰ ਆਹ C1 ਆਕ੍ਰਿਤੀ ਹੈ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। ਇਸ ਕਰਕੇ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ 31। ਸਵਾਲ ਨੰਬਰ 31 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆ ਪੇਪਰ ਨੂੰ ਪਹਿਲਾਂ ਆਹ ਫੋਲਡ ਕੀਤਾ ਗਿਆ, ਫਿਰ ਇਧਰੋਂ ਐ ਨੂੰ ਫੋਲਡ ਕਰ ਦਿੱਤਾ ਗਿਆ, ਠੀਕ ਹੈ। ਫਿਰ ਬੇਟਾ ਆਹ ਚੀਜ਼, ਆਹ ਅਰਧ ਗੋਲਾ ਇੱਥੋਂ ਪੰਚ ਮਾਰ ਦਿੱਤਾ ਗਿਆ, ਕੱਟ ਕਰ ਦਿੱਤਾ ਗਿਆ। ਹੁਣ ਬੇਟਾ ਜਦੋਂ ਆਹ ਫੋਲਡ ਅਸੀਂ ਖੋਲਾਂਗੇ, ਅੱਧਾ ਫੋਲਡ ਖੋਲਾਂਗੇ, ਤਾਂ ਫਿਰ ਬੇਟਾ ਆਹ ਚੀਜ਼ ਆ ਜਿਹੜੀ ਆਹ ਚੀਜ਼ ਦਿਖਾਈ ਦੇਣ ਲੱਗ ਪਊਗੀ, ਕਿਉਂਕਿ ਅਰਧ ਗੋਲਾ ਤਾਂ ਇੱਥੇ ਆਹ ਬਣਿਆ ਨਾ, ਪੂਰਾ ਗੋਲਾ ਦਿਖਾਈ ਦੇਣ ਲੱਗ ਪਊਗਾ ਇੱਥੇ। ਆਹ ਚੀਜ਼ ਬੇਟਾ, ਆਹ ਗੋਲਾ ਦਿਖਾਈ ਦਊਗਾ ਇੱਥੇ ਪੂਰਾ, ਠੀਕ ਹੈ, ਕਿਉਂਕਿ ਛੋਟਾ ਗੋਲਾ ਤਾਂ ਬਣਿਆ ਹੋਇਆ, ਅੱਧਾ ਗੋਲਾ ਬਣਿਆ। ਜਦੋਂ ਆਪ ਅੱਧਾ ਖੋਲ ਲਿਆ ਤੇ ਆ ਪੂਰਾ ਚੱਕਰ ਆ ਜਿਹੜਾ ਦਿਖਾਈ ਦੇਣ ਲੱਗ ਪਊ। ਫਿਰ ਜਦੋਂ ਇਹਨੂੰ ਅੱਧੇ ਨੂੰ ਖੋਲਾਂਗੇ ਤਾਂ ਆਹ ਚੀਜ਼ ਹੈ ਜਿਹੜੀ ਦਿਖਾਈ ਦੇਣ ਲੱਗ ਪਊਗੀ, ਦੋ ਚੱਕਰ ਦਿਖਾਈ ਦੇਣ ਲੱਗ ਪੈਣਗੇ। A1 ਇਹਦਾ ਰਾਈਟ ਆਨਸਰ ਬਣ ਜਾਊਗਾ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ 32। ਸਵਾਲ ਨੰਬਰ 32 ਦੇ ਵਿੱਚ ਧਿਆਨ ਦੇ ਨਾਲ ਦੇਖੋ, ਪਹਿਲਾਂ ਇੰਜ ਫੋਲਡ ਕੀਤਾ, ਠੀਕ ਹੈ, ਤਾਂ ਫਿਰ ਇਹਨੂੰ ਇੰਜ ਫੋਲਡ ਕਰ ਦਿੱਤਾ ਗਿਆ। ਹੁਣ ਇਹਦੇ ਤੇ ਇੱਕ ਜ਼ੀਰੋ ਲਾ ਦਿੱਤੀ ਗਈ ਬੇਟਾ, ਇਹ ਟੋਟਲ ਚਾਰ ਜ਼ੀਰੋਆਂ ਦਿਖਾਈ ਦੇਣਗੀਆਂ। ਜਦੋਂ ਆਹ ਫੋਲਡ ਖੋਲਾਂਗੇ ਤਾਂ ਦੋ ਹੋ ਜਾਣਗੀਆਂ, ਜਦੋਂ ਉੱਪਰੋਂ ਥੱਲੇ ਨੂੰ ਖੋਲਾਂਗੇ ਤਾਂ ਚਾਰ ਜ਼ੀਰੋਆਂ, ਠੀਕ ਹੈ, ਕਿਉਂਕਿ ਚੌਰਾ ਫੋਲਡ ਕੀਤਾ ਗਿਆ ਨਾ, ਇੱਕ ਜ਼ੀਰੋ ਆ ਤੇ ਚਾਰ ਬਣ ਜਾਣਗੀਆਂ। ਇਹ ਇੱਧਰੋਂ ਖੋਲਾਂਗੇ ਦੋ, ਉੱਪਰੋਂ ਥੱਲੇ ਨੂੰ ਖੋਲਾਂਗੇ ਤਾਂ ਚਾਰ। D1 ਆ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 32। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।